ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਡਿਸਕ ਪ੍ਰੋਬਲਮ ਹੋਣ ਕਰਕੇ ਅੱਜ ਮੈਂ ਰਾਜਵੀਰ ਵੀਰੇ ਦੇ ਫਿਊਨਲ ਤੇ ਨਹੀਂ ਜਾ ਪਾਇਆ ਤੇ ਮੈਂ ਘਰੇ ਬੈਠਾ ਟੀਵੀ ਤੇ ਸਾਰਾ ਸੰਸਕਾਰ ਹਨਾ ਸਾਰਾ ਕੁਝ ਲਾਈਵ ਦੇਖ ਰਿਹਾ ਸੀ ਅਜੇ ਅਸੀਂ ਰਾਜਵੀਰ ਵੀਰ ਦੇ ਦੁੱਖ ਚੋਂ ਬਾਹਰ ਨਹੀਂ ਆਏ ਹੁਣੇ ਯਾਰ ਪਤਾ ਲੱਗਦਾ ਹੈ ਵੀ ਵਰਿੰਦਰ ਘੁੰਮਣ ਜੋ ਕਿ ਬਾਡੀ ਬਿਲਡਿੰਗ ਦਾ ਬਾਦਸ਼ਾਹ ਸੀ ਸਾਡੇ ਵਿੱਚ ਨਹੀਂ ਰਿਹਾ ਬਹੁਤ ਦਿਲ ਅਦਾਸ ਹੋਇਆ ਸੁਣ ਕੇ ਆ ਥੋੜੇ ਦਿਨ ਪਹਿਲਾਂ ਜਦੋਂ ਅਸੀਂ ਸੇਵਾ ਕਰ ਰਹੇ ਸੀ ਵੀਰੇ ਨੇ ਮੇਰੀਆਂ ਵੀਡੀਓਜ਼ ਪਾਈਆਂ ਵੀ ਮਣਕੇ ਅਰਥ ਬਹੁਤ ਵਧੀਆ ਕੰਮ ਕਰ ਰਿਹਾ ਪਰ ਮੈਨੂੰ ਨਹੀਂ ਪਤਾ ਸੀ ਅੱਜ ਮੈਂ ਵੀਰੇ ਦੀਆਂ ਅਲਵਿਦਾ ਲਿਖ ਕੇ ਵੀਡੀਓ ਪਾਉਂਗਾ ਫੋਟੋਆਂ ਪਾਉਂਗਾ ਸੋ ਆਹੀ ਕਹਿੰਦੇ ਆ ਵੀ ਵਾਹਿਗੁਰੂ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਡਿਸਕ ਪ੍ਰੋਬਲਮ ਹੋਣ ਕਰਕੇ ਅੱਜ ਮੈਂ ਰਾਜਵੀਰ ਵੀਰੇ ਦੇ ਫਿਊਨਲ ਤੇ ਨਹੀਂ ਜਾ ਪਾਇਆ ਤੇ ਮੈਂ ਘਰੇ ਬੈਠਾ ਟੀਵੀ ਤੇ ਸਾਰਾ ਸੰਸਕਾਰ ਹਨਾ ਸਾਰਾ ਕੁਝ ਲਾਈਵ ਦੇਖ ਰਿਹਾ ਸੀ ਅਜੇ ਅਸੀਂ ਰਾਜਵੀਰ ਵੀਰ ਦੇ ਦੁੱਖ ਤੋਂ ਬਾਹਰ ਨਹੀਂ ਆਏ ਹੁਣੇ ਯਾਰ ਪਤਾ ਲੱਗਦਾ ਹੈ ਵੀ ਵਰਿੰਦਰ ਘੁੰਮਣ ਜੋ ਕਿ ਬਾਡੀ ਬਿਲਡਿੰਗ ਦਾ ਬਾਦਸ਼ਾਹ ਸੀ ਸਾਡੇ ਵਿੱਚ ਨਹੀਂ ਰਿਹਾ ਬਹੁਤ ਦਿਲ ਅਦਾਸ ਹੋਇਆ ਸੁਣ ਕੇ ਆ ਥੋੜੇ ਦਿਨ ਪਹਿਲਾਂ ਜਦੋਂ ਅਸੀਂ ਸੇਵਾ ਕਰ ਰਹੇ ਸੀ ਵੀਰੇ ਨੇ ਮੇਰੀਆਂ ਵੀਡੀਓਜ਼ ਪਾਈਆਂ ਵੀਮਨ ਕਿਰਤ ਬਹੁਤ ਵਧੀਆ ਕੰਮ ਕਰ ਰਿਹਾ ਪਰ ਮੈਨੂੰ ਨਹੀਂ ਪਤਾ ਸੀ ਅੱਜ ਮੈਂ ਵੀਰੇ ਦੀਆਂ ਅਲਵਿਦਾ ਲਿਖ ਕੇ ਵੀਡੀਓ ਪਾਉਂਗਾ ਫੋਟੋਆਂ ਪਾਉਂਗਾ ਸੋ ਆਹੀ ਕਹਿੰਦੇ ਆ ਕਿ ਵਾਹਿਗੁਰੂ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਡਿਸਕ ਪ੍ਰੋਬਲਮ ਹੋਣ ਕਰਕੇ ਅੱਜ ਮੈਂ ਰਾਜਵੀਰ ਵੀਰੇ ਦੇ ਫਿਊਨਲ ਤੇ ਨਹੀਂ ਜਾ ਪਾਇਆ ਤੇ ਮੈਂ ਘਰੇ ਬੈਠਾ ਟੀਵੀ ਤੇ ਸਾਰਾ ਸੰਸਕਾਰ ਹਨਾ ਸਾਰਾ ਕੁਝ ਲਾਈਵ ਦੇਖ ਰਿਹਾ ਸੀ ਅਜੇ ਅਸੀਂ ਰਾਜਵੀਰ ਵੀਰ ਦੇ ਦੁੱਖ ਤੋਂ ਬਾਹਰ ਨਹੀਂ ਆਏ ਹੁਣੇ ਯਾਰ ਪਤਾ ਲੱਗਦਾ ਹੈ ਵੀ ਵਰਿੰਦਰ ਘੁੰਮਣ ਜੋ ਕਿ ਬੋਡੀ ਬਿਲਡਿੰਗ ਦਾ ਬਾਦਸ਼ਾਹ ਸੀ ਸਾਡੇ ਵਿੱਚ ਨਹੀਂ ਰਿਹਾ ਬਹੁਤ ਦਿਲ ਅਦਾਸ ਹੋਇਆ ਸੁਣ ਕੇ ਆ ਥੋੜੇ ਦਿਨ ਪਹਿਲਾਂ ਜਦੋਂ ਅਸੀਂ ਸੇਵਾ ਕਰ ਰਹੇ ਸੀ ਵੀਰੇ ਨੇ ਮੇਰੀਆਂ ਵੀਡੀਓਜ਼ ਪਾਈਆਂ ਵੀ ਮਨਕੀਰਤ ਬਹੁਤ ਵਧੀਆ ਕੰਮ ਕਰ ਰਿਹਾ ਪਰ ਮੈਨੂੰ ਨਹੀਂ ਪਤਾ ਸੀ ਅੱਜ ਮੈਂ ਵੀਰੇ ਦੀਆਂ ਅਲਵਿਦਾ ਲਿਖ ਕੇ ਵੀਡੀਓ ਪਾਉਂਗਾ ਫੋਟੋਆਂ ਪਾਉਂਗਾ ਸੋ ਆਹੀ ਕਹਿੰਦੇ ਆ ਵੀ ਵਾਹਿਗੁਰੂ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਡਿਸਕ ਪ੍ਰੋਬਲਮ ਹੋਣ ਕਰਕੇ ਅੱਜ ਮੈਂ ਰਾਜਵੀਰ ਵੀਰੇ ਦੇ ਫਿਊਨਲ ਤੇ ਨਹੀਂ ਜਾ ਪਾਇਆ ਤੇ ਮੈਂ ਘਰੇ ਬੈਠਾ ਟੀਵੀ ਤੇ ਸਾਰਾ ਸੰਸਕਾਰ ਰਹਾ ਨਾ ਸਾਰਾ ਕੁਝ ਲਾਈਵ ਦੇਖ ਰਿਹਾ ਸੀ ਅਜੇ ਅਸੀਂ ਰਾਜਵੀਰ ਵੀਰ ਦੇ ਦੁੱਖ ਚੋਂ ਬਾਹਰ ਨਹੀਂ ਆਏ ਹੁਣੇ ਯਾਰ ਪਤਾ ਲੱਗਦਾ ਹੈ ਵੀ ਵਰਿੰਦਰ ਘੁੰਮਣ ਜੋ ਕਿ ਬਾਡੀ ਬਿਲਡਿੰਗ ਦਾ ਬਾਦਸ਼ਾਹ ਸੀ ਸਾਡੇ ਵਿੱਚ ਨਹੀਂ ਰਿਹਾ ਬਹੁਤ ਦਿਲ ਅਦਾਸ ਹੋਇਆ ਸੁਣ ਕੇ ਆ ਥੋੜੇ ਦਿਨ ਪਹਿਲਾਂ ਜਦੋਂ ਅਸੀਂ ਸੇਵਾ ਕਰ ਰਹੇ ਸੀ ਵੀਰੇ ਨੇ ਮੇਰੀਆਂ ਵੀਡੀਓਜ਼ ਪਾਈਆਂ ਬੇਮਣਕੇ ਅਰਥ ਬਹੁਤ ਵਧੀਆ ਕੰਮ ਕਰ ਰਿਹਾ ਪਰ ਮੈਨੂੰ ਨਹੀਂ ਪਤਾ ਸੀ ਅੱਜ ਮੈਂ ਵੀਰੇ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕਿ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027